ਮੇਰਾ ਨਾਮ ਸੰਦੀਪ ਆ। ਮੈਂ ਆਪਣੇ ਘਰ ਵਿੱਚ ਬੜੀ ਦੁਖੀ ਸੀ ਕਿਉਂਕਿ ਮੇਰੀ ਮੰਮੀ ਦੀ ਡੈਥ ਮੇਰੀ ਛੋਟੀ ਹੁੰਦੀ ਤੋਂ ਹੀ ਹੋ ਗਈ ਸੀ। ਮੇਰੇ ਡੈਡੀ ਨੇ ਦੁਬਾਰਾ ਵਿਆਹ ਕਰਵਾ ਲਿਆ ਸੀ। ਮੇਰੀ ਮਤਰੇਈ ਮਾਂ ਮੇਰੇ ਨਾਲ ਬੜਾ ਬੁਰਾ ਵਿਵਹਾਰ ਕਰਦੀ ਸੀ। ਉਹ ਮੇਰਾ ਬਿਲਕੁਲ ਵੀ ਮੋਹ ਨਹੀਂ ਕਰਦੀ ਸੀ। ਮੇਰੀ ਮਤਰੇਈ ਮਾਂ ਮੇਰੇ ਕੋਲੋਂ ਸਾਰਾ ਕੰਮ ਕਰਾਉਂਦੀ ਸੀ। ਜਦੋਂ ਮੇਰੇ ਡੈਡੀ ਨੇ ਦੂਜਾ ਵਿਆਹ ਕਰਵਾਇਆ ਸੀ ਤਾਂ ਉਦੋਂ ਮੈਂ ਪੜ੍ਹਦੀ ਸੀ, ਪਰ ਮਤਰੇਈ ਮਾਂ ਨੇ ਆ ਕੇ ਮੇਰਾ ਸਕੂਲ ਵੀ ਛੁਡਵਾ ਦਿੱਤਾ। ਉਹ ਕਹਿਣ ਲੱਗੀ ਕਿ ਬਥੇਰੀ ਪੜ੍ਹਾਈ ਕਰ ਲਈ, ਕੋਈ ਗੱਲ ਨਹੀਂ। ਜਦੋਂ ਡੈਡੀ ਨੇ ਕਿਹਾ ਕਿ ਚੱਲ ਕੁੜੀ ਨੂੰ ਪੜ੍ਹ ਲੈਣ ਦੇ, ਉਹਨੇ ਮਸਾਂ ਹੀ ਮੈਨੂੰ ਦਸ ਕਲਾਸਾਂ ਕਰਨ ਦਿੱਤੀਆਂ। ਮੇਰੀ ਮਤਰੇਈ ਮਾਂ ਕਹਿਣ ਲੱਗੀ ਕਿ ਘਰ ਦੇ ਕੰਮ 'ਚ ਮੇਰੀ ਮਦਦ ਕਰਿਆ ਕਰੂਗੀ, ਕੱਲ੍ਹ ਨੂੰ ਇਹਦਾ ਵਿਆਹ ਵੀ ਕਰਨਾ, ਤੁਹਾਨੂੰ ਪਤਾ ਹੀ ਆ ਜ਼ਮਾਨਾ ਕਿੱਦਾਂ ਦਾ ਆ, ਫਿਰ ਨਾ ਮੈਨੂੰ ਕਿਹੋ ਕਿ ਕੁੜੀ ਦਾ ਤੂੰ ਧਿਆਨ ਨਹੀਂ ਰੱਖਿਆ। ਮੇਰੀ ਮਤਰੇਈ ਮਾਂ ਕਹਿਣ ਲੱਗੀ ਕਿ ਮੈਂ ਇਹਨੂੰ ਕੋਈ ਕੰਮ ਸਿਖਾ ਦੂੰਗੀ, ਸਹੁਰੇ ਘਰ ਜਾ ਕੇ ਇਹਦੇ ਕੰਮ ਆ ਜਾਊਗਾ, ਨਹੀਂ ਤਾਂ ਸਕੂਲਾਂ 'ਚ ਤੁਹਾਨੂੰ ਪਤਾ ਹੀ ਆ ਕੁੜੀਆਂ ਖਰਾਬ ਹੋ ਜਾਂਦੀਆਂ ਨੇ। ਇਸ ਤਰ੍ਹਾਂ ਮੇਰੇ ਡੈਡੀ ਦਾ ਦਿਮਾਗ ਉਹਨੇ ਘੁਮਾ ਦਿੱਤਾ। ਤਾਂ ਡੈਡੀ ਕਹਿਣ ਲੱਗਾ ਕਿ ਤੇਰੀ ਮੰਮੀ ਠੀਕ ਕਹਿੰਦੀ ਆ, ਤੂੰ ਘਰ 'ਚ ਆਪਣੀ ਮੰਮੀ ਨਾਲ ਕੰਮ ਕਰਵਾਇਆ ਕਰ। ਪਰ ਮੇਰੀ ਬੜੀ ਰੀਝ ਸੀ ਕਿ ਮੈਂ ਪੜ੍ਹਾਈ ਕਰਾਂ, ਪਰ ਮਾਂ ਨੇ ਮੈਨੂੰ ਪੜ੍ਹਨ ਹੀ ਨਹੀਂ ਦਿੱਤਾ। ਇਸ ਗੱਲ ਪਿੱਛੇ ਮੈਂ ਬੜਾ ਰੋਂਦੀ ਰਹਿੰਦੀ ਸੀ ਤੇ ਮੈਂ ਆਪਣੀ ਮਾਂ ਨੂੰ ਯਾਦ ਕਰਦੀ ਸੀ। ਮੇਰੇ ਕੋਈ ਹੋਰ ਭੈਣ ਭਰਾ ਵੀ ਨਹੀਂ ਸੀ, ਮੈਂ ਇਕੱਲੀ ਇਕੱਲੀ ਸੀ। ਬਾਅਦ ਵਿੱਚ ਮਤਰੇਈ ਮਾਂ ਦੇ ਇੱਕ ਮੁੰਡਾ ਹੋਇਆ ਜਿਹਨੂੰ ਕਿ ਮੈਂ ਸਾਰਾ ਦਿਨ ਸਾਂਭਦੀ ਸੀ। ਮੇਰੀ ਮਤਰੇਈ ਮਾਂ ਆਪ ਤਾਂ ਮੰਜੇ 'ਤੇ ਚੜ੍ਹ ਕੇ ਬੈਠੀ ਰਹਿੰਦੀ ਸੀ, ਮੁੰਡੇ ਨੂੰ ਵੀ ਮੈਂ ਹੀ ਸਾਂਭਦੀ ਸੀ ਤੇ ਘਰ ਦਾ ਕੰਮ ਵੀ ਮੈਂ ਹੀ ਕਰਦੀ ਸੀ। ਮੈਂ ਕਈ ਵਾਰ ਡੈਡੀ ਨੂੰ ਸਮਝਾਇਆ ਸੀ ਕਿ ਮੰਮੀ ਕੰਮ ਕਰਨ ਦੀ ਮਾਰੀ ਮੈਨੂੰ ਸਕੂਲੋਂ ਹਟਾ ਰਹੀ ਆ, ਪਰ ਡੈਡੀ ਉਹਦੇ ਪਿੱਛੇ ਹੀ ਲੱਗਦੇ ਸੀ, ਮੇਰੀ ਗੱਲ ਬਹੁਤ ਘੱਟ ਸੁਣਦੇ ਸੀ। ਮੈਨੂੰ ਤਾਂ ਇਹੀ ਲੱਗਦਾ ਸੀ ਕਿ ਮੇਰੀ ਤਾਂ ਆਪਣੀ ਮਾਂ ਦੇ ਨਾਲ ਹੀ ਮੌਤ ਹੋ ਜਾਂਦੀ ਤਾਂ ਚੰਗਾ ਸੀ, ਕਿਉਂਕਿ ਹੁਣ ਤਾਂ ਮੇਰੀ ਹਾਲਤ ਨੌਕਰਾਣੀਆਂ ਵਰਗੀ ਸੀ। ਕਦੇ-ਕਦੇ ਤਾਂ ਮੈਨੂੰ ਆਪਣੀ ਹਾਲਤ ਵੇਖ ਕੇ ਹੀ ਤਰਸ ਆ ਜਾਂਦਾ ਸੀ। ਬਸ ਰੱਬ ਅੱਗੇ ਅਰਦਾਸ ਕਰਦੀ ਸੀ ਕਿ ਜਿੱਥੇ ਮੇਰਾ ਵਿਆਹ ਹੋਵੇ ਉੱਥੇ ਹੀ ਚੰਗਾ ਪਰਿਵਾਰ ਮਿਲ ਜਾਵੇ, ਕਿਉਂਕਿ ਸਾਰੀ ਜ਼ਿੰਦਗੀ ਤਾਂ ਮੈਂ ਆਪਣੇ ਸਹੁਰੇ ਕੱਟਣੀ ਆ। ਮੇਰੀ ਮਤਰੇਈ ਮਾਂ ਦੀ ਭੈਣ ਯਾਨੀ ਕਿ ਮਾਸੀ ਮੇਰੇ ਲਈ ਕਈ ਵਾਰ ਰਿਸ਼ਤਾ ਲੈ ਕੇ ਆਈ ਸੀ, ਜੋ ਕਿ ਮੁੰਡਾ ਬਾਹਰਲੇ ਦੇਸ਼ ਸੀ, ਪਰ ਮੇਰੀ ਮਾਂ ਉਹਨੂੰ ਜਵਾਬ ਦੇ ਦਿੰਦੀ ਸੀ ਕਿਉਂਕਿ ਮਾਂ ਨੂੰ ਮੇਰੇ ਕੰਮ ਦਾ ਬੜਾ ਲਾਲਚ ਸੀ। ਮੈਂ ਕਈ ਵਾਰ ਮਾਸੀ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਡੈਡੀ ਨਾਲ ਗੱਲ ਕਰ ਲਓ, ਪਰ ਉਹ ਤਾਂ ਆਪਣੀ ਭੈਣ ਦਾ ਹੀ ਪੱਖ ਲੈਂਦੀ ਸੀ। ਉਹ ਕਹਿੰਦੀ ਸੀ ਕਿ ਜੇ ਮੈਂ ਤੇਰੇ ਡੈਡੀ ਨਾਲ ਗੱਲ ਕਰੂੰਗੀ ਤਾਂ ਮੇਰੀ ਭੈਣ ਮੇਰੇ ਨਾਲ ਗੁੱਸੇ ਹੋ ਜਾਊਗੀ, ਇਸ ਕਰਕੇ ਉਹ ਮੇਰੇ ਡੈਡੀ ਨਾਲ ਗੱਲ ਨਹੀਂ ਕਰਦੀ ਸੀ। ਮੇਰੀ ਮਤਰੇਈ ਮਾਂ ਕਹਿ ਦਿੰਦੀ ਸੀ ਕਿ ਬਾਹਰਲੇ ਮੁੰਡੇ ਨਾਲ ਅਸੀਂ ਵਿਆਹ ਨਹੀਂ ਕਰ ਸਕਦੇ ਕਿਉਂਕਿ ਸਾਡੀ ਕੁੜੀ ਤਾਂ ਅਨਪੜ੍ਹ ਆ। ਉਹ ਮੇਰੀਆਂ ਦਸ ਪੜ੍ਹੀਆਂ ਨੂੰ ਵੀ ਅਨਪੜ੍ਹ ਦੇ ਬਰਾਬਰ ਹੀ ਦੱਸਦੀ ਸੀ। ਮੇਰੀ ਮਤਰੇਈ ਮਾਂ ਨੂੰ ਇਸ ਗੱਲ ਦੀ ਜੈਲਸੀ ਹੋ ਜਾਂਦੀ ਸੀ ਕਿ ਕਿਤੇ ਇਹ ਬਾਹਰ ਨਾ ਚਲੀ ਜਾਵੇ। ਉਹ ਮੇਰੇ ਨਾਲ ਬੜਾ ਬੁਰਾ ਵਿਵਹਾਰ ਕਰਦੀ ਸੀ ਤੇ ਆਪਣੇ ਬੱਚੇ ਨੂੰ ਬੜਾ ਪਿਆਰ ਕਰਦੀ ਸੀ। ਉਹ ਛੋਟਾ ਜਿਹਾ ਮੁੰਡਾ ਮੈਨੂੰ ਬੜਾ ਮੋਹ ਕਰਦਾ ਸੀ। ਉਹ ਅਜੇ ਬੜਾ ਛੋਟਾ ਸੀ। ਇੱਕ ਦਿਨ ਮੈਂ ਆਪਣੇ ਡੈਡੀ ਨਾਲ ਇਸ ਬਾਰੇ ਗੱਲ ਕੀਤੀ ਕਿ ਮਾਸੀ ਮੇਰੇ ਲਈ ਬਾਹਰਲੇ ਮੁੰਡੇ ਦਾ ਰਿਸ਼ਤਾ ਲੈ ਕੇ ਆਈ ਆ, ਪਰ ਮੰਮੀ ਤੁਹਾਡੇ ਨਾਲ ਗੱਲ ਨਹੀਂ ਕਰਦੀ। ਤਾਂ ਡੈਡੀ ਮੰਮੀ ਨਾਲ ਲੜਨ ਲੱਗੇ। ਮੰਮੀ ਅੱਗੋਂ ਕਹਿਣ ਲੱਗੀ ਕਿ ਉਸ ਮੁੰਡੇ ਦਾ ਤਾਂ ਵਿਆਹ ਹੋ ਗਿਆ ਆ, ਜਦੋਂ ਤੱਕ ਮੇਰੀ ਭੈਣ ਨੇ ਗੱਲ ਕੀਤੀ ਸੀ ਉਦੋਂ ਤੇ ਉਸ ਮੁੰਡੇ ਦਾ ਵਿਆਹ ਹੋ ਗਿਆ ਸੀ। ਤੇ ਮੰਮੀ ਨੇ ਆਪਣੀ ਭੈਣ ਨੂੰ ਵੀ ਫੋਨ ਕਰਕੇ ਸਿਖਾ ਦਿੱਤਾ।
ਕਿ ਜੇ ਤੇਰੇ ਜੀਜੇ ਨੇ ਤੈਨੂੰ ਫੋਨ ਕਰਕੇ ਪੁੱਛਿਆ ਤਾਂ ਤੂੰ ਵੀ ਇਸ ਤਰ੍ਹਾਂ ਹੀ ਕਹੀਂ। ਜਦੋਂ ਡੈਡੀ ਨੇ ਫੋਨ ਕਰਕੇ ਮਾਸੀ ਨੂੰ ਪੁੱਛਿਆ ਤਾਂ ਮਾਸੀ ਵੀ ਮੁੱਕਰ ਗਈ ਤੇ ਕਹਿੰਦੀ ਉਸ ਮੁੰਡੇ ਦਾ ਵਿਆਹ ਹੋ ਗਿਆ ਆ। ਜਦੋਂ ਡੈਡੀ ਕੰਮ ਤੇ ਚਲਿਆ ਗਿਆ ਤਾਂ ਮੇਰੀ ਮਾਂ ਨੇ ਮੈਨੂੰ ਸੋਟੀਆਂ ਨਾਲ ਬਹੁਤ ਜ਼ਿਆਦਾ ਕੁੱਟਿਆ ਕਿ ਤੈਨੂੰ ਕੀ ਲੋੜ ਪਈ ਸੀ ਆਪਣੇ ਪਿਓ ਨਾਲ ਇਹ ਗੱਲ ਕਰਨ ਦੀ, ਤੂੰ ਸਾਡੇ 'ਚ ਲੜਾਈ ਪਵਾਉਣੀ ਆ, ਤੈਨੂੰ ਤਾਂ ਮੈਂ ਦੱਸਦੀ ਪਤਾ। ਉਹਨੇ ਮੈਨੂੰ ਬੜਾ ਜ਼ਿਆਦਾ ਕੁੱਟਿਆ, ਇੰਨਾ ਕੁ ਜ਼ਿਆਦਾ ਕੁੱਟਿਆ ਕਿ ਮੇਰਾ ਸਰੀਰ ਦੁਖਣ ਲੱਗ ਗਿਆ। ਮੰਮੀ ਮੇਰੇ ਕੋਲੋਂ ਫਿਰ ਵੀ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ। ਮੈਂ ਬੜੀ ਦੁਖੀ ਸੀ, ਦਿਲ ਕਰਦਾ ਸੀ ਕਿਸੇ ਪਾਸੇ ਚਲੀ ਜਾਵਾਂ। ਮੇਰੇ ਨਾਨਕੇ ਵੀ ਕਈ ਵਾਰ ਆਉਂਦੇ ਸੀ, ਉਹ ਵੀ ਮੈਨੂੰ ਆਪਣੇ ਨਾਲ ਲੈ ਕੇ ਜਾਣ ਨੂੰ ਕਹਿੰਦੇ ਸੀ, ਪਰ ਮੇਰੇ ਡੈਡੀ ਮੈਨੂੰ ਉਹਨਾਂ ਨਾਲ ਨਹੀਂ ਤੋਰਦੇ ਸੀ ਕਿਉਂਕਿ ਉਹ ਆਪਣਾ ਹੀ ਹੱਕ ਮੇਰੇ 'ਤੇ ਜਤਾਉਂਦੇ ਰਹਿੰਦੇ ਸੀ। ਹੁਣ ਅੱਧੀਆਂ ਗੱਲਾਂ ਤਾਂ ਮੈਂ ਆਪਣੇ ਡੈਡੀ ਨੂੰ ਦੱਸਦੀ ਨਹੀਂ ਸੀ ਕਿ ਮੰਮੀ ਮੇਰੇ 'ਤੇ ਇੰਨਾ ਜ਼ੁਲਮ ਕਰਦੀ ਆ। ਬਸ ਮੈਂ ਚੁੱਪ ਕਰਕੇ ਆਪਣੇ ਦਿਨ ਕੱਟ ਰਹੀ ਸੀ। ਬਸ ਇਸੇ ਆਸ 'ਤੇ ਬੈਠੀ ਸੀ ਕਿ ਕਿਤੇ ਅਗਲੇ ਬੰਦੇ ਚੰਗੇ ਮਿਲ ਜਾਣਗੇ ਤਾਂ ਮੇਰੀ ਜੂਨ ਸੁਧਰ ਜਾਊਗੀ। ਇੱਕ ਦਿਨ ਸਾਡੇ ਪਿੰਡ ਵਿੱਚੋਂ ਕਿਸੇ ਨੇ ਮੇਰੇ ਲਈ ਰਿਸ਼ਤਾ ਲੈ ਕੇ ਆਂਦਾ। ਘਰਦਿਆਂ ਨੂੰ ਰਿਸ਼ਤਾ ਚੰਗਾ ਲੱਗਾ, ਪਰ ਮੰਮੀ ਰਿਸ਼ਤਾ ਕਰਨ ਲਈ ਰਾਜ਼ੀ ਨਹੀਂ ਸੀ ਕਿਉਂਕਿ ਮੰਮੀ ਨੂੰ ਮੇਰੇ ਕੰਮ ਦਾ ਬੜਾ ਲਾਲਚ ਰਹਿੰਦਾ ਸੀ। ਰਿਸ਼ਤੇ ਦੀ ਦੱਸ ਕਿਸੇ ਨੇ ਡੈਡੀ ਨੂੰ ਪਾਈ ਸੀ, ਇਸ ਕਰਕੇ ਡੈਡੀ ਥੋੜ੍ਹੀ ਗੌਰ ਕਰਦੇ ਸੀ। ਜ਼ਮੀਨ ਵਧੀਆ ਆਉਂਦੀ ਸੀ, ਇਸ ਕਰਕੇ ਡੈਡੀ ਕਹਿੰਦੇ ਸੀ ਕਿ ਚੱਲ ਵਧੀਆ ਕੁੜੀ ਭਾਲਦੇ ਆ, ਆਪਣੀ ਕੁੜੀ ਚੰਗੀ ਆ, ਕੰਮ ਵਧੀਆ ਕਰਦੀ ਆ। ਇਸ ਕਰਕੇ ਡੈਡੀ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ, ਪਰ ਮੇਰੀ ਮੰਮੀ ਇਸ ਗੱਲ ਤੋਂ ਬੜੀ ਦੁਖੀ ਸੀ। ਮੇਰੀ ਮੰਮੀ ਨੇ ਡੈਡੀ ਨੂੰ ਮੇਰੇ ਵਿਆਹ 'ਤੇ ਜ਼ਿਆਦਾ ਖਰਚ ਨਾ ਕਰਨ ਦਿੱਤਾ। ਮੁੰਡੇ ਵਾਲਿਆਂ ਦੀ ਵੀ ਜ਼ਿਆਦਾ ਡਿਮਾਂਡ ਨਹੀਂ ਸੀ, ਇਸ ਕਰਕੇ ਮੇਰਾ ਰਿਸ਼ਤਾ ਪੱਕਾ ਹੋ ਗਿਆ ਤੇ ਸਾਡਾ ਵਿਆਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਹੋ ਗਿਆ ਸੀ। ਮੈਂ ਨਵੀਂ-ਨਵੀਂ ਵਿਆਹ ਕੇ ਉਸ ਘਰ 'ਚ ਗਈ ਸੀ। ਮੈਨੂੰ ਉਸ ਘਰ ਵਿੱਚ ਬੜਾ ਔਖਾ ਜਿਹਾ ਲੱਗਦਾ ਸੀ ਕਿਉਂਕਿ ਉਸ ਘਰ ਦੇ ਰੂਲ ਬੜੇ ਸਖਤ ਸੀ। ਉਸ ਘਰ ਵਿੱਚ ਹਰ ਕੰਮ ਟਾਈਮ ਨਾਲ ਜ਼ਰੂਰੀ ਸੀ, ਨਹੀਂ ਤਾਂ ਉਸ ਪਰਿਵਾਰ ਦੇ ਮੈਂਬਰ ਮੈਨੂੰ ਬੋਲਣ ਲੱਗ ਜਾਂਦੇ ਸੀ। ਮੇਰੇ ਸਹੁਰੇ ਪਰਿਵਾਰ 'ਚ ਮੇਰੀ ਸੱਸ ਤੇ ਮੇਰਾ ਜੇਠ ਸੀ, ਇੱਕ ਮੇਰਾ ਘਰ ਵਾਲਾ ਸੀ। ਜਦੋਂ ਵੀ ਮੈਂ ਕੋਈ ਕੰਮ ਲੇਟ ਕਰਦੀ ਸੀ ਤਾਂ ਮੇਰੀ ਸੱਸ ਮੇਰੇ ਨਾਲ ਲੜਨ ਲੱਗ ਜਾਂਦੀ ਸੀ। ਮੈਨੂੰ ਬੜਾ ਗੁੱਸੇ ਨਾਲ ਬੋਲਦੀ ਸੀ, ਜਿਸ ਕਰਕੇ ਮੈਨੂੰ ਬੜਾ ਡਰ ਲੱਗਦਾ ਸੀ। ਜਦੋਂ ਮੈਂ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਉਹ ਕਹਿਣ ਲੱਗਾ, ਮੇਰੀ ਮਾਂ ਨੇ ਬੜਾ ਕੰਮ ਕੀਤਾ ਆ, ਜਿੱਦਾਂ ਉਹ ਕਹਿੰਦੀ ਆ ਤੂੰ ਉੱਦਾਂ ਹੀ ਕਰਿਆ ਕਰ, ਉਹਦੀ ਗੱਲ ਕਦੇ ਨਾ ਮੋੜੀ, ਨਹੀਂ ਤਾਂ ਫਿਰ ਮੇਰਾ ਤੇਰੇ ਨਾਲ ਕਲੇਸ਼ ਹੋ ਜਾਊਗਾ। ਮੈਂ ਤਾਂ ਹੈਰਾਨ ਸੀ ਕਿ ਮੇਰੇ ਘਰ ਵਾਲੇ ਨੂੰ ਮੇਰੀ ਬਿਲਕੁਲ ਚਿੰਤਾ ਨਹੀਂ ਆ, ਆਪਣੇ ਘਰਦਿਆਂ ਦੀ ਹੀ ਚਿੰਤਾ ਆ। ਬੇਸ਼ੱਕ ਘਰਦਿਆਂ ਦੀ ਚਿੰਤਾ ਕਰਨੀ ਜ਼ਰੂਰੀ ਆ, ਪਰ ਫਿਰ ਵੀ ਥੋੜ੍ਹਾ ਬਹੁਤਾ ਆਪਣੀ ਘਰਵਾਲੀ ਦਾ ਵੀ ਖਿਆਲ ਰੱਖਣਾ ਚਾਹੀਦਾ ਆ। ਮੇਰਾ ਨਾਮ ਰਿਤੂ ਆ। ਮੈਂ ਕੰਮ ਕਰਨ ਵਿੱਚ ਬੜੀ ਮਾਹਿਰ ਸੀ। ਮੈਂ ਘਰ ਦਾ ਸਾਰਾ ਕੰਮ ਇਕੱਲੀ ਕਰ ਲੈਂਦੀ ਸੀ। ਬਸ ਇੱਦਾਂ ਸੀ ਕਿ ਥੋੜ੍ਹਾ ਕਦੇ-ਕਦੇ ਉੱਠਣ ਨੂੰ ਲੇਟ ਹੋ ਜਾਂਦੀ ਸੀ। ਮੇਰੇ ਘਰ ਵਾਲਾ ਸਵੇਰੇ ਕੰਮ 'ਤੇ ਚਲਾ ਜਾਂਦਾ ਸੀ ਤੇ ਮੇਰਾ ਜੇਠ ਖੇਤੀ ਦਾ ਕੰਮ ਕਰਦਾ ਸੀ। ਮੇਰੀ ਸੱਸ ਘਰ ਵਿੱਚ ਹੀ ਹੁੰਦੀ ਸੀ। ਸੱਸ ਮੇਰੇ ਨਾਲ ਕਦੇ-ਕਦੇ ਕੰਮ ਕਰਵਾ ਦਿੰਦੀ ਸੀ, ਕਦੇ-ਕਦੇ ਵਿਹਲੀ ਹੀ ਬੈਠੀ ਰਹਿੰਦੀ ਸੀ, ਪਰ ਮੈਂ ਉਹਨੂੰ ਕਦੇ ਵੀ ਕੰਮ ਨੂੰ ਨਹੀਂ ਕਹਿੰਦੀ ਸੀ ਕਿਉਂਕਿ ਮੈਨੂੰ ਤਾਂ ਕੰਮ ਕਰਨ ਦੀ ਆਦਤ ਬਣੀ ਹੋਈ ਸੀ। ਇੱਕ ਦਿਨ ਜਦੋਂ ਮੈਂ ਰਸੋਈ 'ਚ ਕੰਮ ਕਰ ਰਹੀ ਸੀ, ਮੇਰਾ ਘਰ ਵਾਲਾ ਕੰਮ 'ਤੇ ਚਲਾ ਗਿਆ ਸੀ। ਮੇਰਾ ਜੇਠ ਪਿੱਛੋਂ ਦੀ ਆ ਕੇ ਮੇਰੇ ਕੋਲ ਰਸੋਈ 'ਚ ਖੜ੍ਹ ਗਿਆ ਤੇ ਮੇਰੇ ਨਾਲ ਛੇੜਖਾਨੀਆਂ ਜਿਹੀਆਂ ਕਰਨ ਲੱਗਾ। ਮੈਂ ਉਹਨੂੰ ਬੜਾ ਰੋਕ ਰਹੀ ਸੀ।
ਪਰ ਫਿਰ ਵੀ ਉਹ ਮੇਰੇ ਨਾਲ ਛੇੜਖਾਨੀਆਂ ਕਰੀ ਜਾ ਰਿਹਾ ਸੀ। ਫਿਰ ਮੈਂ ਜਲਦੀ-ਜਲਦੀ ਆਪਣੇ ਕਮਰੇ 'ਚ ਚਲੀ ਗਈ ਤੇ ਮੈਂ ਅੰਦਰੋਂ ਕੁੰਡੀ ਲਗਾ ਲਈ। ਮੇਰੇ ਦਿਲ ਦੀ ਧੜਕਣ ਬੜੀ ਤੇਜ਼-ਤੇਜ਼ ਵੱਜ ਰਹੀ ਸੀ, ਕਿਉਂਕਿ ਮੇਰੇ ਨਾਲ ਇਹ ਪਹਿਲੀ ਵਾਰੀ ਹੋਇਆ ਸੀ। ਮੈਂ ਤਾਂ ਆਪਣੇ ਜੇਠ ਨੂੰ ਆਪਣਾ ਭਰਾ ਮੰਨਦੀ ਸੀ, ਪਰ ਉਹ ਮੈਨੂੰ ਗਲਤ ਨਜ਼ਰ ਨਾਲ ਵੇਖਦਾ ਸੀ। ਮੈਨੂੰ ਬਿਲਕੁਲ ਵੀ ਉਹਦੇ ਤੋਂ ਹੀ ਉਮੀਦ ਨਹੀਂ ਸੀ। ਇਸ ਗੱਲ ਨੂੰ ਮੈਂ ਕਈ ਵਾਰ ਇਗਨੋਰ ਕੀਤਾ। ਉਹਨੇ ਇੱਕ ਵਾਰ ਨਹੀਂ, ਮੈਨੂੰ ਕਈ ਵਾਰ ਗਲਤ ਤਰੀਕੇ ਨਾਲ ਵੇਖਿਆ ਤੇ ਗਲਤ ਤਰੀਕੇ ਨਾਲ ਮੈਨੂੰ ਫੜਨ ਦੀ ਕੋਸ਼ਿਸ਼ ਕੀਤੀ। ਮੈਨੂੰ ਬਹੁਤ ਗੁੱਸਾ ਆਉਂਦਾ ਸੀ, ਪਰ ਮੈਂ ਚੁੱਪ ਕਰ ਜਾਂਦੀ ਸੀ। ਇੱਕ ਦਿਨ ਮੈਂ ਇਹ ਗੱਲ ਆਪਣੀ ਸੱਸ ਕੋਲ ਕੀਤੀ। ਮੈਂ ਬੜਾ ਡਰ ਰਹੀ ਸੀ, ਮੇਰੇ ਬੁੱਲ੍ਹ ਵੀ ਕੰਬ ਰਹੇ ਸੀ ਕਿ ਕਿਸ ਤਰ੍ਹਾਂ ਮੈਂ ਆਪਣੀ ਸੱਸ ਨੂੰ ਦੱਸਾਂ। ਪਰ ਮੈਂ ਹਿੰਮਤ ਜਿਹੀ ਕਰਕੇ ਆਪਣੀ ਸੱਸ ਕੋਲ ਇਹ ਗੱਲ ਕੀਤੀ। ਮੇਰੀ ਸੱਸ ਮੈਨੂੰ ਅੱਗਿਓਂ ਬੜਾ ਗੁੱਸੇ ਵਿੱਚ ਬੋਲੀ ਕਿ ਮੇਰਾ ਮੁੰਡਾ ਤੈਨੂੰ ਇੱਦਾਂ ਦਾ ਲੱਗਦਾ ਆ? ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਰੋਟੀ ਉਹਨੂੰ ਨਹੀਂ ਦੇਣੀ ਤਾਂ ਨਾ ਦੇ, ਪਰ ਤੂੰ ਉਹਦੇ 'ਤੇ ਇਸ ਤਰ੍ਹਾਂ ਦੇ ਇਲਜ਼ਾਮ ਤੇ ਨਾ ਲਗਾ। ਮੈਂ ਅੱਜ ਹੀ ਘਰ 'ਚ ਗੱਲ ਕਰਦੀ ਹਾਂ। ਮੇਰੀਆਂ ਤਾਂ ਲੱਤਾਂ ਕੰਬਣ ਲੱਗ ਗਈਆਂ, ਕਿਉਂਕਿ ਉਹ ਇਸ ਤਰੀਕੇ ਨਾਲ ਬੋਲ ਰਹੀ ਸੀ। ਮੈਂ ਆਪਣੀ ਸੱਸ ਦੀਆਂ ਮਿੰਨਤਾਂ ਕਰਨ ਲੱਗੀ ਕਿ ਮੈਨੂੰ ਮਾਫ਼ ਕਰ ਦਿਵੋ, ਮੇਰੇ ਕੋਲੋਂ ਗਲਤੀ ਹੋ ਗਈ ਆ, ਪਰ ਤੁਸੀਂ ਇਸ ਤਰ੍ਹਾਂ ਰੌਲਾ ਨਾ ਪਾਵੋ। ਮੇਰੇ ਕਾਫੀ ਕਹਿਣ ਤੋਂ ਬਾਅਦ ਮੇਰੀ ਸੱਸ ਨੇ ਇਸ ਗੱਲ ਨੂੰ ਲੁਕੋ ਲਿਆ, ਪਰ ਜਦੋਂ ਵੀ ਕੋਈ ਗੱਲ ਹੁੰਦੀ ਸੀ ਤਾਂ ਮੇਰੀ ਸੱਸ ਮੈਨੂੰ ਹਰ ਵਾਰ ਕਹਿ ਦਿੰਦੀ ਸੀ ਕਿ ਜੇ ਤੂੰ ਮੇਰੀ ਆਹ ਗੱਲ ਨਾ ਮੰਨੀ ਤਾਂ ਮੈਂ ਤੇਰੇ ਘਰ ਵਾਲੇ ਨੂੰ ਦੱਸ ਦੇਣਾ ਕਿ ਤੂੰ ਆਪਣੇ ਜੇਠ ਉੱਪਰ ਇਲਜ਼ਾਮ ਲਗਾ ਰਹੀ ਸੀ। ਪਤਾ ਨਹੀਂ ਕਿਉਂ ਮੇਰੀ ਸੱਸ ਮੇਰਾ ਯਕੀਨ ਹੀ ਨਹੀਂ ਕਰ ਰਹੀ ਸੀ। ਇਸ ਤਰ੍ਹਾਂ ਟਾਈਮ ਲੰਘਦਾ ਗਿਆ। ਮੇਰਾ ਜੇਠ ਮੈਨੂੰ ਦਿਨੋਂ ਦਿਨ ਜ਼ਿਆਦਾ ਤੋਂ ਜ਼ਿਆਦਾ ਤੰਗ ਕਰਦਾ ਗਿਆ। ਜਦੋਂ ਮੈਂ ਬਾਹਰਲੇ ਘਰ ਮੱਝਾਂ ਨੂੰ ਪੱਠੇ ਪਾਉਣ ਜਾਂਦੀ ਸੀ ਤਾਂ ਉਹ ਮੇਰੇ ਪਿੱਛੇ ਚਲਾ ਜਾਂਦਾ ਸੀ। ਉੱਥੇ ਵੀ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕਰਦਾ ਸੀ। ਮੈਂ ਉਹਨੂੰ ਕਈ ਵਾਰ ਸਮਝਾਇਆ ਸੀ ਕਿ ਉਹਦੇ ਇਸ ਤਰ੍ਹਾਂ ਕਰਨ ਨਾਲ ਸਾਡੇ ਰਿਸ਼ਤਿਆਂ ਵਿੱਚ ਫਰਕ ਪੈ ਜਾਣਾ ਆ, ਉਹ ਮੇਰੇ ਨਾਲ ਇਸ ਤਰ੍ਹਾਂ ਨਾ ਕਰੇ, ਪਰ ਉਹ ਨਹੀਂ ਸਮਝਦਾ ਸੀ। ਇੱਕ ਦਿਨ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡੀ ਅੱਧੀ ਜ਼ਮੀਨ ਦਾ ਮਾਲਕ ਹਾਂ, ਜੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਰੋਗੇ ਤਾਂ ਮੈਂ ਆਪਣੀ ਜ਼ਮੀਨ ਦਾ ਹਿੱਸਾ ਤੁਹਾਨੂੰ ਨਹੀਂ ਦੇਣਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਉਹ ਦੌਲਤ ਦੇ ਬਦਲੇ ਮੈਨੂੰ ਖਰੀਦਣਾ ਚਾਹੁੰਦਾ ਆ। ਮੈਨੂੰ ਇਸ ਗੱਲ ਦਾ ਬੜਾ ਬੁਰਾ ਲੱਗਾ। ਮੈਨੂੰ ਦੌਲਤ ਦਾ ਕੋਈ ਲਾਲਚ ਨਹੀਂ ਸੀ। ਮੈਂ ਆਪਣੇ ਘਰ ਵਿੱਚ ਹੀ ਬੜੇ ਦੁੱਖ ਦੇਖੇ ਸੀ, ਇਸ ਕਰਕੇ ਮੈਂ ਹੋਰ ਦੁੱਖ ਬਰਦਾਸ਼ਤ ਨਹੀਂ ਕਰ ਸਕਦੀ ਸੀ। ਇਸ ਕਰਕੇ ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਦਿੱਤਾ। ਮੈਂ ਤਾਂ ਇਸ ਗੱਲ ਤੇ ਹੈਰਾਨ ਸੀ ਕਿ ਉਹਨੂੰ ਦੱਸੇ ਦਾ ਕੋਈ ਫਾਇਦਾ ਨਾ ਹੋਇਆ। ਜਦੋਂ ਮੈਂ ਆਪਣੇ ਘਰ ਵਾਲੇ ਨੂੰ ਇਹ ਗੱਲ ਦੱਸੀ ਤਾਂ ਉਹ ਚੁੱਪ ਜਿਹੇ ਹੋ ਗਿਆ। ਜਦੋਂ ਮੈਂ ਉਹਨੂੰ ਕਹਿਣ ਲੱਗੀ ਕਿ ਤੁਸੀਂ ਮੇਰੀ ਗੱਲ ਨੂੰ ਇਗਨੋਰ ਕਿਉਂ ਕਰ ਰਹੇ ਹੋ, ਤਾਂ ਉਹ ਮੈਨੂੰ ਕਹਿਣ ਲੱਗਾ, ਫਿਰ ਕੀ ਹੋਇਆ, ਤੇਰਾ ਜੇਠ ਆ, ਜੇ ਥੋੜ੍ਹਾ ਹਾਸਾ ਮਜ਼ਾਕ ਤੇਰੇ ਨਾਲ ਉਹਨੇ ਕਰ ਲਿਆ ਤਾਂ ਤੇਰਾ ਕੀ ਘਸ ਗਿਆ। ਮੈਂ ਕਿਹਾ, ਇਹ ਕੋਈ ਮਜ਼ਾਕ ਹੁੰਦਾ ਆ? ਉਹ ਮੇਰੀ ਇੱਜ਼ਤ ਨੂੰ ਹੱਥ ਪਾਉਣ ਤੇ ਲੱਗਿਆ ਤੇ ਤੁਸੀਂ ਉਹਨੂੰ ਮਜ਼ਾਕ ਕਹਿੰਦੇ ਹੋ। ਉਹਨੇ ਮੇਰੀ ਗੱਲ ਦਾ ਜ਼ਿਆਦਾ ਹੁੰਗਾਰਾ ਨਾ ਭਰਿਆ, ਬਸ ਇੰਨੀ ਗੱਲ ਕਹਿ ਕੇ ਮੇਰੇ ਕੋਲੋਂ ਉੱਠ ਗਿਆ। ਮੈਂ ਬੜਾ ਰੋਈ ਕਿਉਂਕਿ ਮੈਂ ਆਪਣੇ ਪੇਕੇ ਵੀ ਬੜੇ ਦੁੱਖ ਦੇਖੇ ਸੀ। ਸੋਚਿਆ ਸੀ ਸਹੁਰੇ ਘਰ ਜਾ ਕੇ ਥੋੜ੍ਹਾ ਆਰਾਮ ਮਿਲੂਗਾ, ਚੰਗੇ ਜੀਅ ਮਿਲਣਗੇ, ਪਰ ਇੱਥੇ ਹੋਰ ਹੀ ਕੰਮ ਸੀ। ਹੁਣ ਮੈਂ ਸੋਚਿਆ ਸੀ ਕਿ ਇਹ ਗੱਲ ਮੈਂ ਆਪਣੇ ਪੇਕੇ ਘਰ ਜਾ ਕੇ ਕਰੂੰਗੀ, ਸ਼ਾਇਦ ਉਹੀ ਇਸ ਗੱਲ ਦਾ ਕੋਈ ਹੱਲ ਕਰ ਸਕਦੇ ਨੇ। ਇੱਕ ਦਿਨ ਫਿਰ ਸ਼ਾਮ ਨੂੰ ਮੇਰੇ ਜੇਠ ਨੇ ਇਹ ਸਭ ਕੀਤਾ ਤਾਂ ਮੈਂ ਉਹਦੇ ਥੱਪੜ ਲਗਾ ਦਿੱਤਾ। ਮੇਰੀ ਸੱਸ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਮੈਂ ਉਹਦੇ ਥੱਪੜ ਮਾਰਿਆ। ਮੇਰੀ ਸੱਸ ਬੜੀ ਘਾਬਰੀ ਘਾਬਰੀ ਮੇਰੇ ਕੋਲ ਆਈ ਤੇ ਉਹਨੇ ਮੇਰੇ ਥੱਪੜ ਮਾਰਿਆ ਤੇ ਮੈਨੂੰ ਕਹਿਣ ਲੱਗੀ, ਤੇਰੀ ਹਿੰਮਤ ਕਿੱਦਾਂ ਹੋਈ ਮੇਰੇ ਮੁੰਡੇ ਤੇ ਹੱਥ ਚੁੱਕਣ ਦੀ?
ਮੈਂ ਉਹਨੂੰ ਦੱਸਿਆ ਕਿ ਉਹ ਮੇਰੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਹ ਕਹਿਣ ਲੱਗੀ, ਫਿਰ ਕੀ ਹੋਇਆ, ਉਹ ਤੇਰਾ ਜੇਠ ਆ, ਉਹ ਕਿਹੜਾ ਕੋਈ ਬੇਗਾਨਾ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੇਰੀ ਤੇ ਮੇਰੀ ਸੱਸ ਦੀ ਲੜਾਈ ਹੋ ਗਈ। ਮੈਂ ਵੀ ਆਪਣੀ ਸੱਸ ਨੂੰ ਅੱਗੇ ਪੁੱਠਾ ਹੀ ਬੋਲੀ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਜੇ ਤੇਰੀ ਧੀ ਨਾਲ ਇਹ ਸਭ ਹੁੰਦਾ ਤੂੰ ਜਰ ਲੈਂਦੀ? ਉਹ ਮੈਨੂੰ ਬੋਲਣ ਲੱਗ ਪਈ। ਮੈਂ ਵੀ ਉਹਨੂੰ ਕਾਫੀ ਬੋਲੀ। ਜਦੋਂ ਮੇਰੇ ਘਰ ਵਾਲੇ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਮੈਨੂੰ ਵਾਲਾਂ ਤੋਂ ਫੜ ਕੇ ਅੰਦਰ ਲੈ ਗਿਆ ਤੇ ਅੰਦਰ ਲਿਜਾ ਕੇ ਉਹਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਮੈਨੂੰ ਕਹਿਣ ਲੱਗਾ, ਤੇਰੀ ਹਿੰਮਤ ਕਿੱਦਾਂ ਹੋਈ ਕਿ ਤੂੰ ਮੇਰੀ ਮਾਂ ਨੂੰ ਇਸ ਤਰ੍ਹਾਂ ਬੋਲੀ? ਮੈਂ ਉਹਦੀਆਂ ਬੜੀਆਂ ਮਿੰਨਤਾਂ ਕਰ ਰਹੀ ਸੀ ਕਿ ਮੈਨੂੰ ਛੱਡੇ, ਮੇਰੀ ਗੱਲ ਤਾਂ ਸੁਣੇ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਉਹਨੇ ਪਹਿਲਾਂ ਮੈਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਜਦੋਂ ਉਹਨੂੰ ਮੈਂ ਸਾਰੀ ਗੱਲ ਦੱਸੀ ਤੇ ਮੈਨੂੰ ਕਹਿਣ ਲੱਗਾ, ਫਿਰ ਕੀ ਹੋ ਗਿਆ ਜੇ ਤੈਨੂੰ ਜੇਠ ਨੇ ਥੋੜ੍ਹਾ ਜਿਹਾ ਤੱਕ ਲਿਆ, ਉਹ ਤੇਰਾ ਜੇਠ ਆ, ਨਾਲੇ ਅੱਧਾ ਹਿੱਸਾ ਉਹਦਾ ਏ। ਜੇ ਤੂੰ ਚਾਹੁੰਦੀ ਆ ਕਿ ਉਹਦੇ ਘਰ ਵਿੱਚੋਂ ਤੇ ਉਹਦੀ ਜ਼ਮੀਨ ਵਿੱਚੋਂ ਹਿੱਸਾ ਆਪਾਂ ਨੂੰ ਹੀ ਆਵੇ ਤਾਂ ਤੈਨੂੰ ਉਹਦੀ ਗੱਲ ਮੰਨਣੀ ਪੈਣੀ ਆ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਦਾਂ ਦੀ ਗੱਲ ਕਰਦੇ ਹੋਏ? ਉਹ ਤੁਹਾਡੀ ਘਰਵਾਲੀ ਤੇ ਗੰਦੀ ਨਜ਼ਰ ਰੱਖਦਾ ਏ ਤੇ ਤੁਸੀਂ ਉਹਨੂੰ ਰੋਕਣ ਦੀ ਬਜਾਏ ਸ਼ਹਿ ਦੇ ਰਹੇ ਹੋ। ਮੇਰਾ ਘਰ ਵਾਲਾ ਕਹਿਣ ਲੱਗਾ, ਮੈਨੂੰ ਨਹੀਂ ਪਤਾ, ਬਸ ਮੈਨੂੰ ਇਸ ਘਰ ਤੇ ਜ਼ਮੀਨ ਵਿੱਚੋਂ ਦੋ ਹਿੱਸੇ ਨਹੀਂ ਚਾਹੀਦੇ, ਇਹ ਜ਼ਮੀਨ ਤੇ ਘਰ ਸਿਰਫ ਮੇਰਾ ਏ ਤੇ ਜੇਕਰ ਤੂੰ ਉਹਦੇ ਨਾਲ ਇਸ ਤਰ੍ਹਾਂ ਵਿਵਹਾਰ ਕਰੇਂਗੀ ਤਾਂ ਉਹਨੇ ਆਪਣਾ ਹਿੱਸਾ ਲੈ ਲੈਣਾ ਆ ਤੇ ਹੁਣ ਤੇਰੇ ਹੱਥ ਵਿੱਚ ਆ ਕਿ ਤੂੰ ਉਹਦੇ ਨਾਲ ਕਿਸ ਤਰ੍ਹਾਂ ਰਹਿਣਾ ਆ। ਮੈਨੂੰ ਮੇਰੇ ਨਾਲ ਨਾਲ ਉਹਦੀ ਵੀ ਹਿੱਸਾ ਪੂਰੀ ਕਰਨੀ ਪਊਗੀ। ਮੈਂ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਰੋਈ। ਮੈਂ ਆਪਣੇ ਕਮਰੇ ਵਿੱਚ ਬੈਠ ਕੇ ਬਸ ਇਹੀ ਸੋਚ ਰਹੀ ਸੀ ਕਿ ਰੱਬਾ, ਮੇਰਾ ਕੀ ਕਸੂਰ ਸੀ ਜੋ ਤੂੰ ਮੈਨੂੰ ਇੰਨੇ ਦੁੱਖ ਦੇ ਰਿਹਾ। ਮੇਰੇ ਘਰ ਵਾਲੇ ਨੇ ਇੰਨੀ ਗੱਲ ਵੀ ਕਹਿ ਦਿੱਤੀ ਸੀ ਕਿ ਜੇਕਰ ਤੂੰ ਇਸ ਘਰ ਵਿੱਚ ਰਹਿਣਾ ਤਾਂ ਤੈਨੂੰ ਸਾਡੇ ਦੋਵਾਂ ਦੀ ਘਰ ਵਾਲੀ ਬਣ ਕੇ ਰਹਿਣਾ ਪਊਗਾ, ਨਹੀਂ ਤਾਂ ਤੂੰ ਇਸ ਘਰ ਵਿੱਚੋਂ ਜਾ ਸਕਦੀ ਆ, ਕਿਉਂਕਿ ਤੇਰੀ ਵਜ੍ਹਾ ਨਾਲ ਉਹ ਮੇਰੇ ਨਾਲ ਗੁੱਸੇ ਹੋਊਗਾ ਤੇ ਜ਼ਮੀਨ ਦੇ ਦੋ ਟੁਕੜੇ ਹੋ ਜਾਣਗੇ, ਜੋ ਮੈਂ ਨਹੀਂ ਚਾਹੁੰਦਾ। ਪਰ ਮੇਰਾ ਦਿਲ ਇਸ ਗੱਲ ਲਈ ਬਿਲਕੁਲ ਇਜਾਜ਼ਤ ਨਹੀਂ ਦਿੰਦਾ ਸੀ। ਇਸ ਕਰਕੇ ਮੈਂ ਆਪਣੇ ਕੱਪੜੇ ਬੈਗ 'ਚ ਪਾਏ ਤੇ ਬਿਨਾਂ ਕੁਝ ਸੋਚੇ ਮੈਂ ਘਰੋਂ ਚੱਲ ਪਈ ਤੇ ਆਪਣੇ ਪੇਕੇ ਘਰ ਚਲੀ ਗਈ। ਜਦੋਂ ਮੈਂ ਆਪਣੇ ਪੇਕੇ ਗਈ ਤਾਂ ਮੇਰੀ ਮਤਰੇਈ ਮਾਂ ਸਾਹਮਣੇ ਮੰਜੇ ਤੇ ਬੈਠੀ ਸੀ। ਮੈਨੂੰ ਕਹਿਣ ਲੱਗੀ, ਤੂੰ ਕਿੱਧਰ ਮੂੰਹ ਚੱਕੀ ਆਉਂਦੀ ਆ? ਮੈਂ ਕਿਹਾ, ਮੰਮੀ, ਮੈਂ ਥੋੜ੍ਹੇ ਦਿਨ ਲਈ ਰਹਿਣ ਆਈ ਆ। ਉਹ ਕਹਿਣ ਲੱਗੀ, ਚੱਲ ਵਧੀਆ ਆ, ਆ ਗਈ ਆ, ਸਰਦੀ ਦਾ ਟਾਈਮ ਆ, ਥੋੜ੍ਹੇ ਦਿਨ ਮੇਰੇ ਵੀ ਲੰਘ ਜਾਣਗੇ, ਚੱਲ ਫਿਰ ਜੇ ਆ ਹੀ ਗਈ ਆ ਤਾਂ ਚਾਹ ਬਣਾ ਕੇ ਲਿਆ। ਫਿਰ ਮੈਂ ਸਾਡੇ ਦੋਵਾਂ ਲਈ ਚਾਹ ਬਣਾ ਕੇ ਲੈ ਕੇ ਆਈ। ਜਦੋਂ ਮੈਂ ਆਪਣੀ ਮੰਮੀ ਕੋਲ ਬੈਠ ਕੇ ਚਾਹ ਪੀ ਰਹੀ ਸੀ ਤਾਂ ਉੱਧਰੋਂ ਮੇਰਾ ਡੈਡੀ ਆ ਗਿਆ। ਡੈਡੀ ਮੈਨੂੰ ਵੇਖ ਕੇ ਬੜਾ ਖੁਸ਼ ਹੋਇਆ। ਉਹ ਮੈਨੂੰ ਕਹਿਣ ਲੱਗਾ, ਪੁੱਤ ਤੂੰ ਕਿਵੇਂ ਆ ਗਈ, ਪ੍ਰਾਹੁਣਾ ਕਿੱਥੇ ਆ? ਮੈਂ ਆਪਣੇ ਡੈਡੀ ਨੂੰ ਕਿਹਾ, ਡੈਡੀ ਮੈਂ ਇਕੱਲੀ ਆਈ ਹਾਂ, ਉਹਨਾਂ ਨੂੰ ਕੰਮ ਸੀ ਇਸ ਕਰਕੇ ਉਹ ਨਹੀਂ ਆਏ। ਮੈਂ ਮਨ ਵਿੱਚ ਸੋਚ ਰਹੀ ਸੀ ਕਿ ਜੇ ਮੈਂ ਆਪਣੇ ਡੈਡੀ ਨੂੰ ਇਹ ਗੱਲ ਦੱਸੂੰਗੀ ਤਾਂ ਉਹ ਕੀ ਸੋਚਣਗੇ, ਪਤਾ ਨਹੀਂ ਗੱਲ ਕਿੰਨੀ ਕੁ ਵੱਧ ਜੂਗੀ। ਮੈਂ ਸੋਚਦੀ ਸੀ ਕਿ ਚੱਲ ਥੋੜ੍ਹਾ ਟਾਈਮ ਇੱਥੇ ਰਹੂੰਗੀ, ਮੇਰੇ ਸਹੁਰਿਆਂ ਨੂੰ ਅਕਲ ਆ ਜੂਗੀ, ਨਾ ਕਿਸੇ ਨੂੰ ਕੋਈ ਗੱਲ ਦਾ ਪਤਾ ਲੱਗੂਗਾ। ਜਦੋਂ ਉਹ ਸੁਧਰ ਗਏ ਉਦੋਂ ਮੈਂ ਆਪਣੇ ਸਹੁਰੇ ਘਰ ਚਲੀ ਜਾਊਂਗੀ। ਮੈਨੂੰ ਆਏ ਨੂੰ ਦੋ ਹਫ਼ਤੇ ਹੋ ਗਏ ਸੀ। ਮੇਰੇ ਸਹੁਰਿਆਂ ਵੱਲੋਂ ਕਿਸੇ ਦਾ ਕੋਈ ਫੋਨ ਨਹੀਂ ਆਇਆ ਸੀ। ਇੱਕ ਦਿਨ ਮੈਂ ਸੋਚਦੀ ਸੀ ਆਪ ਹੀ ਫੋਨ ਕਰ ਲੈਂਦੀ ਹਾਂ। ਫਿਰ ਮੈਂ ਸੋਚਿਆ ਕਿ ਜੇ ਮੈਂ ਫੋਨ ਕਰ ਲਿਆ ਫਿਰ ਤਾਂ ਉਹਨਾਂ ਨੇ ਸੋਚਣਾ ਕਿ ਹੁਣ ਫੋਨ ਵੀ ਕਰਨ ਲੱਗ ਪਈ, ਫਿਰ ਮੇਰਾ ਕੋਈ ਫਾਇਦਾ ਨਹੀਂ ਹੋਣਾ।
ਮੈਂ ਸਬਰ ਕੀਤਾ ਤੇ ਫੋਨ ਨਾ ਕੀਤਾ। ਇੱਥੇ ਮੇਰੀ ਮਾਂ ਮੇਰੇ ਕੋਲੋਂ ਸਾਰਾ ਕੰਮ ਕਰਵਾਉਂਦੀ ਸੀ। ਮੇਰੀ ਮਾਂ ਨੂੰ ਤਾਂ ਮੌਜ ਜਿਹੀ ਲੱਗੀ ਸੀ। ਮਾਂ ਮੈਨੂੰ ਕਹਿਣ ਲੱਗੀ ਕਿ ਤੂੰ ਇੱਥੇ ਇੱਕ ਮਹੀਨਾ ਲਾ ਜਾ, ਮੇਰੀ ਠੰਡ ਨਿਕਲ ਜਾਊਗੀ। ਉਹਨੂੰ ਕੰਮ ਨਾ ਕਰਨ ਦੀ ਮੌਜ ਲੱਗੀ ਸੀ। ਮੈਂ ਚੁੱਪ ਕਰਕੇ ਸਾਰਾ ਕੰਮ ਕਰ ਲੈਂਦੀ ਸੀ ਕਿਉਂਕਿ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਜਦੋਂ ਮੈਨੂੰ ਰਹਿੰਦੀ ਨੂੰ ਇੱਥੇ ਵੀਹ ਦਿਨ ਹੋ ਗਏ ਸੀ ਤਾਂ ਮੇਰੇ ਘਰ ਵਾਲੇ ਦਾ ਫੋਨ ਆਇਆ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਵਾਪਸ ਆਉਣਾ ਜਾਂ ਨਹੀਂ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਜੇ ਤੁਹਾਡੀ ਉਹੀ ਸ਼ਰਤ ਆ ਤਾਂ ਮੈਂ ਤੁਹਾਡੇ ਘਰ 'ਚ ਨਹੀਂ ਆਉਣਾ, ਕਿਉਂਕਿ ਮੈਂ ਇੱਦਾਂ ਦੀ ਕੁੜੀ ਨਹੀਂ ਆ ਜਿੱਦਾਂ ਤੁਸੀਂ ਮੈਨੂੰ ਸਮਝਦੇ ਹੋ। ਮੈਂ ਇੱਕ ਇੱਜ਼ਤਦਾਰ ਘਰ ਦੀ ਕੁੜੀ ਆ, ਮੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਆ। ਮੈਂ ਇੱਕ ਜ਼ਮੀਨ ਲਈ ਜੇਠ ਨਾਲ ਇਹ ਸਭ ਨਹੀਂ ਕਰ ਸਕਦੀ। ਜੇ ਤੁਸੀਂ ਮੇਰੇ ਨਾਲ ਅਲੱਗ ਰਹੋਗੇ ਤਾਂ ਮੈਂ ਉਸ ਘਰ ਵਿੱਚ ਆਊਂਗੀ, ਨਹੀਂ ਤਾਂ ਮੈਂ ਕਦੇ ਵੀ ਨਹੀਂ ਆਊਂਗੀ। ਮੇਰਾ ਘਰ ਵਾਲਾ ਕਹਿਣ ਲੱਗਾ, ਤੇਰਾ ਦਿਮਾਗ ਖਰਾਬ ਹੋਇਆ ਜੋ ਮੈਂ ਅਲੱਗ ਹੋਊਂਗਾ? ਮੈਂ ਕਦੇ ਵੀ ਅਲੱਗ ਨਹੀਂ ਹੋਊਂਗਾ। ਮੈਂ ਚਾਹੁੰਦੀ ਸੀ ਕਿ ਮੇਰਾ ਜੇਠ ਤੇ ਮੇਰੀ ਸੱਸ ਅਲੱਗ ਹੋ ਜਾਣ ਤਾਂ ਕਿ ਮੈਨੂੰ ਕੋਈ ਪਰੇਸ਼ਾਨੀ ਨਾ ਹੋਵੇ। ਜੇਕਰ ਮੇਰਾ ਜੇਠ ਇੱਦਾਂ ਦਾ ਕੁਝ ਨਾ ਕਰਦਾ, ਮੈਂ ਕਦੇ ਵੀ ਅਲੱਗ ਹੋਣ ਦੀ ਗੱਲ ਨਹੀਂ ਕਰਨੀ ਸੀ। ਪਰ ਮੈਨੂੰ ਉਸ ਘਰ ਵਿੱਚ ਹਰ ਟਾਈਮ ਖਤਰਾ ਰਹਿੰਦਾ ਸੀ, ਇਸ ਕਰਕੇ ਮੈਂ ਅਲੱਗ ਹੋਣਾ ਚਾਹੁੰਦੀ ਸੀ। ਪਰ ਮੇਰਾ ਘਰ ਵਾਲਾ ਇਸ ਗੱਲ ਲਈ ਨਾ ਮੰਨਿਆ, ਉਹਨੇ ਕੋਰੀ ਨਾ ਕਰ ਦਿੱਤੀ। ਮੇਰਾ ਡੈਡੀ ਵੀ ਇੱਕ ਦਿਨ ਮੈਨੂੰ ਪੁੱਛਣ ਲੱਗਾ ਕਿ ਤੈਨੂੰ ਆਈ ਨੂੰ ਕਾਫੀ ਦਿਨ ਹੋ ਗਏ ਆ, ਤੂੰ ਕਦੋਂ ਜਾਣਾ ਆ ਪੁੱਤ? ਮੈਨੂੰ ਤੇਰੇ ਆਉਣ ਦੀ ਤਕਲੀਫ ਨਹੀਂ ਆ, ਬਸ ਇਹ ਪੁੱਛ ਰਿਹਾ ਸੀ ਕਿ ਉੱਥੇ ਸਭ ਖੈਰ ਸੁੱਖ ਹੈ। ਮੈਂ ਆਪਣੇ ਡੈਡੀ ਨੂੰ ਫੇਰ ਝੂਠ ਬੋਲ ਦਿੱਤਾ। ਮੈਂ ਕਿਹਾ, ਹਾਂ ਡੈਡੀ, ਮੈਂ ਤਾਂ ਬਸ ਵੈਸੇ ਹੀ ਰਹਿਣ ਆ ਗਈ ਸੀ, ਕਿਉਂਕਿ ਹੁਣ ਸਹੁਰਿਆਂ ਦਾ ਪਿੰਡ ਦੂਰ ਆ, ਮੇਰੇ ਕੋਲੋਂ ਕਿਹੜਾ ਵਾਰ-ਵਾਰ ਆਇਆ ਜਾਂਦਾ ਆ। ਡੈਡੀ ਕਹਿਣ ਲੱਗਾ, ਠੀਕ ਆ, ਪਰ ਇੱਥੇ ਵੀ ਮੇਰਾ ਬਿਲਕੁਲ ਮਨ ਨਹੀਂ ਲੱਗਦਾ ਸੀ ਕਿਉਂਕਿ ਮੇਰੀ ਮਾਂ ਮੇਰਾ ਬੜਾ ਲਹੂ ਪੀਂਦੀ ਸੀ। ਸਾਰਾ ਦਿਨ ਮੈਨੂੰ ਕੰਮੇ ਲਾਈ ਰੱਖਦੀ ਸੀ ਤੇ ਆਪ ਵਿਹਲੀ ਬੈਠੀ ਰਹਿੰਦੀ ਸੀ। ਜਦੋਂ ਮੈਂ ਕੰਮ ਤੋਂ ਫ੍ਰੀ ਹੋ ਕੇ ਬੈਠਦੀ ਸੀ ਤਾਂ ਮੈਨੂੰ ਕਹਿ ਦਿੰਦੀ ਸੀ ਕਿ ਮੇਰੀਆਂ ਲੱਤਾਂ ਘੁੱਟ ਦੇ। ਮੈਨੂੰ ਉਹਦੀ ਹਰ ਗੱਲ ਮੰਨਣੀ ਪੈਂਦੀ ਸੀ। ਜਦੋਂ ਮੈਨੂੰ ਉੱਥੇ ਇੱਕ ਮਹੀਨਾ ਹੋ ਗਿਆ ਸੀ ਤਾਂ ਹੁਣ ਮੇਰਾ ਡੈਡੀ ਮੈਨੂੰ ਪੁੱਛਣ ਲੱਗਾ ਕਿ ਮੈਨੂੰ ਪਤਾ ਤੂੰ ਦੱਸਦੀ ਨਹੀਂ ਆ, ਕੋਈ ਗੱਲ ਹੋ ਗਈ ਆ? ਤਾਂ ਮੈਂ ਆਪਣੀ ਮੰਮੀ ਨੂੰ ਇਹ ਗੱਲ ਦੱਸੀ ਕਿ ਉਹ ਮੇਰੇ ਨਾਲ ਇੱਦਾਂ ਕਰਦੇ ਆ। ਮੇਰੀ ਮਾਂ ਕਹਿਣ ਲੱਗੀ, ਫਿਰ ਕੀ ਹੋਇਆ, ਇਹ ਕਿੰਨੀ ਕੁ ਵੱਡੀ ਗੱਲ ਆ, ਅੱਜ ਕੱਲ੍ਹ ਲੋਕ ਜ਼ਮੀਨ ਲਈ ਕੀ ਕੁਝ ਨਹੀਂ ਕਰਦੇ। ਪਰ ਇਹ ਗੱਲ ਮੈਂ ਆਪਣੇ ਡੈਡੀ ਨੂੰ ਨਹੀਂ ਦੱਸ ਸਕਦੀ ਸੀ। ਮੈਂ ਮੰਮੀ ਨੂੰ ਕਿਹਾ ਸੀ ਕਿ ਉਹ ਡੈਡੀ ਨਾਲ ਇਸ ਬਾਰੇ ਗੱਲ ਕਰੇ, ਪਰ ਮੰਮੀ ਨੇ ਡੈਡੀ ਨੂੰ ਹੋਰ ਹੀ ਗੱਲ ਬਣਾ ਕੇ ਦੱਸ ਦਿੱਤੀ ਕਿ ਇਹਦਾ ਹੀ ਕਸੂਰ ਆ, ਇਹੀ ਇੱਦਾਂ ਦੀ ਆ। ਡੈਡੀ ਮੈਨੂੰ ਕਹਿਣ ਲੱਗਾ, ਚੱਲ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਉੱਥੇ ਛੱਡ ਕੇ ਆਉਣਾ। ਮੈਂ ਡੈਡੀ ਨੂੰ ਕਿਹਾ ਕਿ ਮੈਂ ਉੱਥੇ ਨਹੀਂ ਜਾਣਾ, ਬਸ ਮੈਂ ਤੁਹਾਨੂੰ ਉਹ ਗੱਲ ਨਹੀਂ ਦੱਸ ਸਕਦੀ, ਉੱਥੇ ਨਾ ਜਾਣ ਦੀ ਵਜ੍ਹਾ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਪਰ ਮੈਂ ਉੱਥੇ ਨਹੀਂ ਜਾਣਾ। ਡੈਡੀ ਮੈਨੂੰ ਕਹਿਣ ਲੱਗਾ, ਜਾਂ ਤਾਂ ਮੈਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ, ਨਹੀਂ ਤਾਂ ਫਿਰ ਤੈਨੂੰ ਮੈਂ ਉੱਥੇ ਛੱਡ ਕੇ ਆਊਂਗਾ। ਜਦੋਂ ਫਿਰ ਮੈਂ ਬੇਸ਼ਰਮ ਜਿਹੀ ਹੋ ਕੇ ਡੈਡੀ ਨੂੰ ਸਾਰੀ ਗੱਲ ਦੱਸੀ ਤਾਂ ਡੈਡੀ ਵੀ ਹੈਰਾਨ ਰਹਿ ਗਿਆ। ਡੈਡੀ ਕਹਿਣ ਲੱਗਾ, ਤੈਨੂੰ ਉਹਨੇ ਖਰੀਦ ਥੋੜ੍ਹੀ ਲਿਆ ਜੋ ਤੇਰੇ ਨਾਲ ਇੱਦਾਂ ਕਰਦੇ ਆ। ਸਾਡੀ ਕੁੜੀ ਇੱਜ਼ਤਦਾਰ ਘਰ ਦੀ ਕੁੜੀ ਆ, ਤੂੰ ਇੱਥੇ ਹੀ ਰਹਿ। ਇੱਕ ਮਹੀਨੇ ਬਾਅਦ ਮੇਰੇ ਸਹੁਰੇ ਮੈਨੂੰ ਲੈਣ ਲਈ ਆਏ ਤੇ ਉਹ ਮੇਰੀਆਂ ਸਾਰੀਆਂ ਸ਼ਰਤਾਂ ਮੰਨ ਰਹੇ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਸੀ ਕਿ ਮੈਂ ਅਲੱਗ ਰਹਿਣਾ ਆ। ਮੇਰੀ ਸੱਸ ਕਹਿਣ ਲੱਗੀ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਅਲੱਗ ਕਰ ਦੇਵਾਂਗੇ, ਪਰ ਤੂੰ ਚੱਲ। ਉਹਨਾਂ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਵਿੱਚ ਮੈਂ ਫੇਰ ਆ ਗਈ। ਮੈਨੂੰ ਉਹ ਆਪਣੇ ਨਾਲ ਘਰ ਲੈ ਆਏ। ਮੈਨੂੰ ਘਰ ਆਏ ਨੂੰ ਇੱਕ ਹਫ਼ਤਾ ਹੋ ਗਿਆ ਸੀ, ਪਰ ਸਾਨੂੰ ਉਹਨਾਂ ਨੇ ਅਲੱਗ ਨਹੀਂ ਕੀਤਾ ਸੀ।
ਮੈਂ ਇਸ ਗੱਲ ਲਈ ਆਪਣੇ ਘਰ ਵਾਲੇ ਨਾਲ ਲੜਦੀ ਰਹਿੰਦੀ ਸੀ ਕਿ ਤੂੰ ਤਾਂ ਕਹਿੰਦਾ ਸੀ ਕਿ ਆਪਾਂ ਅਲੱਗ ਹੋ ਜਾਵਾਂਗੇ, ਪਰ ਹੁਣ ਕੋਈ ਗੱਲਬਾਤ ਹੀ ਨਹੀਂ ਕਰਦੇ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਚੁੱਪ ਕਰਕੇ ਰਹੀ ਜਾ, ਕਿਸੇ ਨੇ ਅਲੱਗ ਨਹੀਂ ਹੋਣਾ, ਤੈਨੂੰ ਹੁਣ ਤੇਰਾ ਜੇਠ ਕੁਝ ਨਹੀਂ ਕਹਿੰਦਾ। ਪਰ ਮੇਰੇ ਜੇਠ ਨੇ ਇੱਕ ਮਹੀਨਾ ਚੁੱਪ ਕਰਕੇ ਲੰਘਾਇਆ ਤੇ ਇੱਕ ਮਹੀਨੇ ਬਾਅਦ ਫਿਰ ਮੇਰੇ ਨਾਲ ਛੇੜਖਾਨੀ ਕਰਨ ਲੱਗਾ। ਜਦੋਂ ਮੈਂ ਦੁਪਹਿਰ ਵੇਲੇ ਸੁੱਤੀ ਹੁੰਦੀ ਸੀ ਤਾਂ ਮੇਰੇ ਕਮਰੇ 'ਚ ਆ ਕੇ ਮੇਰੇ ਕੋਲ ਬੈਠ ਜਾਂਦਾ ਸੀ, ਮੈਨੂੰ ਜਾਣ ਜਾਣ ਕੇ ਟੱਚ ਕਰਨ ਲੱਗ ਜਾਂਦਾ ਸੀ। ਮੈਂ ਬੜਾ ਦੁਖੀ ਹੋ ਗਈ ਸੀ। ਮੈਂ ਉਹਨੂੰ ਕਈ ਵਾਰ ਸਮਝਾਇਆ ਸੀ ਕਿ ਮੈਂ ਦੁਬਾਰਾ ਪੇਕੇ ਚਲੀ ਜਾਣਾ ਆ, ਪਰ ਉਹ ਮੇਰੀ ਗੱਲ ਨਹੀਂ ਮੰਨਦਾ ਸੀ। ਉਹ ਆਪਣੀ ਹੀ ਮਨਮਾਨੀ ਕਰਦਾ ਸੀ। ਇਸ ਗੱਲ ਵਿੱਚ ਮੇਰੀ ਇੱਕ ਦਿਨ ਆਪਣੇ ਘਰ ਵਾਲੇ ਨਾਲ ਬੜੀ ਲੜਾਈ ਹੋਈ। ਮੇਰੇ ਘਰ ਵਾਲੇ ਨੇ ਮੈਨੂੰ ਅੰਦਰ ਲਿਜਾ ਕੇ ਬੜਾ ਕੁੱਟਿਆ। ਮੈਂ ਭੱਜ ਕੇ ਬਾਹਰ ਆ ਗਈ। ਮੈਂ ਬਾਹਰ ਬੈਠ ਕੇ ਰੋਈ ਜਾ ਰਹੀ ਸੀ। ਲੋਕ ਮੈਨੂੰ ਵੇਖ-ਵੇਖ ਕੇ ਲੰਘੀ ਜਾਂਦੇ ਸੀ, ਕੋਈ ਮੈਨੂੰ ਵੇਖ ਕੇ ਉੱਥੇ ਨਹੀਂ ਖੜ੍ਹ ਰਿਹਾ ਸੀ। ਫਿਰ ਇੱਕ ਮੋਟਰਸਾਈਕਲ 'ਤੇ ਮੁੰਡਾ ਆਉਂਦਾ ਸੀ, ਉਹ ਮੈਨੂੰ ਵੇਖ ਕੇ ਖੜ੍ਹ ਗਿਆ ਤੇ ਮੇਰੇ ਕੋਲ ਆ ਗਿਆ। ਉਹ ਮੈਨੂੰ ਕਹਿਣ ਲੱਗਾ ਕਿ ਕੀ ਹੋਇਆ, ਤੁਸੀਂ ਰੋ ਕਿਉਂ ਰਹੇ ਹੋ? ਮੈਂ ਉਹਨੂੰ ਕਿਹਾ ਕਿ ਕੁਝ ਨਹੀਂ, ਕਿਉਂਕਿ ਮੈਨੂੰ ਡਰ ਸੀ ਕਿ ਜੇ ਮੈਂ ਇੱਥੇ ਸਭ ਕੁਝ ਦੱਸ ਦੇਵਾਂਗੀ ਤਾਂ ਮੇਰਾ ਘਰ ਵਾਲਾ ਅੰਦਰੋਂ ਨਾ ਆ ਜਾਵੇ। ਪਰ ਮੇਰੇ ਘਰ ਵਾਲੇ ਨੇ ਅੰਦਰੋਂ ਗੇਟ ਮਾਰ ਲਿਆ ਤੇ ਮੈਨੂੰ ਕਹਿਣ ਲੱਗਾ ਕਿ ਮੈਂ ਵੀ ਵੇਖਦਾ ਤੂੰ ਕਿੰਨਾ ਕੁ ਟਾਈਮ ਇੱਥੇ ਬੈਠੀ ਰਹੇਂਗੀ। ਉਸ ਮੁੰਡੇ ਕੋਲ ਇੱਕ ਬੈਗ ਸੀ। ਉਸ ਮੁੰਡੇ ਨੇ ਮੈਨੂੰ ਦੱਸਿਆ ਕਿ ਤੁਹਾਨੂੰ ਤਾਂ ਬਹੁਤ ਬੁਖਾਰ ਹੋਇਆ, ਤੁਸੀਂ ਬਹੁਤ ਗਰਮ ਹੋ। ਉਹਦੇ ਦੱਸਣ 'ਤੇ ਪਤਾ ਲੱਗਾ ਕਿ ਉਹ ਮੁੰਡਾ ਡਾਕਟਰ ਸੀ। ਉਹਨੇ ਮੈਨੂੰ ਦੱਸਿਆ ਕਿ ਮੈਂ ਨਾਲ ਦੇ ਪਿੰਡ ਰਹਿੰਦਾ ਆ ਤੇ ਇੱਥੇ ਨਵੀਂ ਨਵੀਂ ਦੁਕਾਨ ਕੀਤੀ ਆ। ਉਹਨੇ ਹੁਣ ਮੈਨੂੰ ਬੁਖਾਰ ਦੀ ਦਵਾਈ ਦਿੱਤੀ। ਜਦੋਂ ਉਹ ਮੇਰੇ ਨਾਲ ਹਮਦਰਦੀ ਦਿਖਾਉਣ ਲੱਗਾ, ਮੇਰੇ ਕੋਲੋਂ ਬਾਰ-ਬਾਰ ਪੁੱਛ ਰਿਹਾ ਸੀ ਕਿ ਕੀ ਗੱਲ ਹੋਈ ਆ, ਤਾਂ ਮੈਂ ਉਹਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ ਦਿੱਤੀ, ਜਿਵੇਂ ਉਹ ਮੇਰਾ ਕੋਈ ਆਪਣਾ ਹੋਵੇ, ਕਿਉਂਕਿ ਜਿਸ ਤਰ੍ਹਾਂ ਮੇਰੇ ਨਾਲ ਗੱਲ ਕਰ ਰਿਹਾ ਸੀ, ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਉਹਨੂੰ ਦੱਸ ਦੇਵਾਂ। ਜਦੋਂ ਮੈਂ ਉਹਨੂੰ ਆਪਣੇ ਜੇਠ ਬਾਰੇ ਇਹ ਗੱਲ ਦੱਸੀ ਤੇ ਦੱਸਿਆ ਕਿ ਮੇਰੇ ਘਰ ਦੇ ਵੀ ਇਹੀ ਚਾਹੁੰਦੇ ਨੇ ਕਿ ਮੈਂ ਉਹਦੇ ਨਾਲ ਗਲਤ ਹੋ ਜਾਵਾਂ, ਉਹ ਹੈਰਾਨ ਰਹਿ ਗਿਆ। ਉਹ ਬਿਨਾਂ ਕੁਝ ਸੋਚੇ ਸਮਝੇ ਮੈਨੂੰ ਕਹਿਣ ਲੱਗਾ ਕਿ ਜੇ ਤੂੰ ਇਸ ਨਰਕ ਵਿੱਚੋਂ ਨਿਕਲਣਾ ਚਾਹੁੰਦੀ ਆ ਤਾਂ ਤੂੰ ਮੇਰੇ ਮੋਟਰਸਾਈਕਲ 'ਤੇ ਬੈਠ ਤੇ ਮੇਰੇ ਨਾਲ ਚੱਲ। ਮੈਂ ਉਹਦੇ ਮੂੰਹ ਵੱਲ ਵੇਖਣ ਲੱਗੀ। ਉਹ ਕਹਿਣ ਲੱਗਾ ਕਿ ਮੈਨੂੰ ਨਹੀਂ ਪਤਾ ਕਿ ਤੂੰ ਮੇਰੇ ਬਾਰੇ ਕੀ ਸੋਚੇਂਗੀ, ਪਰ ਸੱਚ ਜਾਣੀ ਮੈਂ ਤੈਨੂੰ ਕਦੇ ਵੀ ਦੁਖੀ ਨਹੀਂ ਕਰੂੰਗਾ। ਜਿੱਥੇ ਮੈਂ ਰੋਟੀ ਖਾਂਦਾ ਉੱਥੇ ਤੂੰ ਵੀ ਰੋਟੀ ਖਾ ਲਈ, ਤੁਸੀਂ ਮੇਰੇ ਨਾਲ ਚੱਲੋ। ਇੰਨੀ ਗੱਲ ਕਹਿ ਕੇ ਉਹਨੇ ਮੈਨੂੰ ਆਪਣੇ ਮੋਟਰਸਾਈਕਲ 'ਤੇ ਬਿਠਾ ਲਿਆ। ਮੈਂ ਵੀ ਬਿਨਾਂ ਸੋਚੇ ਸਮਝੇ ਉਹਦੇ ਨਾਲ ਮੋਟਰਸਾਈਕਲ 'ਤੇ ਬੈਠ ਗਈ, ਕਿਉਂਕਿ ਉਹਦੀਆਂ ਗੱਲਾਂ ਤੋਂ ਹੀ ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਗਲਤ ਨਹੀਂ ਆ। ਉਹ ਮੈਨੂੰ ਆਪਣੀ ਦੁਕਾਨ ਵਿੱਚ ਲੈ ਗਿਆ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਆਪਣੇ ਪਿੰਡ ਛੱਡ ਕੇ ਆਉਣਾ। ਉਹ ਮੈਨੂੰ ਆਪਣੇ ਘਰ ਲੈ ਗਿਆ। ਉਹਦਾ ਪਿੰਡ ਸਾਡੇ ਪਿੰਡ ਦੇ ਨਾਲ ਹੀ ਸੀ। ਉਸ ਦੇ ਘਰ ਵਿੱਚ ਇੱਕ ਬੁੱਢੀ ਬਜ਼ੁਰਗ ਬੈਠੀ ਸੀ। ਉਹਨੇ ਦੱਸਿਆ ਕਿ ਇਹ ਮੇਰੀ ਮਾਂ ਆ, ਜੇ ਤੁਸੀਂ ਮੇਰੀ ਮਾਂ ਦੀ ਦੇਖਭਾਲ ਕਰ ਸਕਦੇ ਹੋ ਤਾਂ ਤੁਸੀਂ ਮੇਰੇ ਘਰ ਵਿੱਚ ਰਹਿ ਸਕਦੇ ਹੋ। ਮੈਂ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਊਂਗਾ ਤੇ ਆਪਣੀ ਮਾਂ ਦੀ ਦੇਖਭਾਲ ਕਰਨ ਦੇ ਬਦਲੇ ਮੈਂ ਤੁਹਾਨੂੰ ਪੈਸੇ ਵੀ ਦੇਊਂਗਾ। ਮੈਨੂੰ ਇਹ ਗੱਲ ਮਨਜ਼ੂਰ ਸੀ। ਮੈਨੂੰ ਉਸ ਨਰਕ ਵਿੱਚ ਰਹਿਣ ਨਾਲੋਂ ਇੱਥੇ ਰਹਿਣਾ ਮਨਜ਼ੂਰ ਸੀ। ਉਹਦੀ ਮਾਂ ਵੀ ਬੜੀ ਚੰਗੀ ਸੀ, ਉਹ ਮੇਰਾ ਬੜਾ ਮੋਹ ਕਰਦੀ ਸੀ। ਮੈਂ ਦਿਨ ਰਾਤ ਉਹਦੀ ਸੇਵਾ ਕਰਦੀ ਸੀ। ਉਸ ਡਾਕਟਰ ਨੇ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ। ਉਹਨੇ ਮੈਨੂੰ ਬਹੁਤ ਸੋਹਣੇ ਸੋਹਣੇ ਕੱਪੜੇ ਲਿਆ ਕੇ ਦਿੱਤੇ। ਉਹ ਮੇਰੀ ਹਰ ਜ਼ਰੂਰਤ ਦਾ ਧਿਆਨ ਰੱਖਦਾ ਸੀ। ਉਹਨੇ ਕਦੇ ਵੀ ਮੇਰੇ ਵੱਲ ਗਲਤ ਨਜ਼ਰ ਨਾਲ ਨਹੀਂ ਵੇਖਿਆ ਸੀ। ਉਹ ਅਲੱਗ ਕਮਰੇ ਵਿੱਚ ਸੌਂਦਾ ਸੀ, ਮੈਂ ਤੇ ਉਹਦੀ ਮਾਂ ਅਲੱਗ ਕਮਰੇ ਵਿੱਚ ਸੌਂਦੀਆਂ ਸੀ।
ਮੈਨੂੰ ਉਸ ਘਰ ਵਿੱਚ ਬੜਾ ਸਕੂਨ ਮਹਿਸੂਸ ਹੁੰਦਾ ਸੀ। ਇੱਦਾਂ ਲੱਗਦਾ ਸੀ ਜਿਵੇਂ ਮੈਂ ਕਿਸੇ ਸਵਰਗ ਵਿੱਚ ਆ ਗਈ ਹੋਵਾਂ। ਮੈਂ ਉਹਦੇ ਕੋਲੋਂ ਉਹਦੀ ਮਾਂ ਦੀ ਦੇਖਭਾਲ ਕਰਨ ਦੇ ਬਦਲੇ ਪੈਸੇ ਨਹੀਂ ਲੈਂਦੀ ਸੀ। ਉਹ ਮੈਨੂੰ ਬੜਾ ਜ਼ੋਰ ਲਾਉਂਦਾ ਸੀ, ਪਰ ਮੈਂ ਪੈਸਿਆਂ ਲਈ ਨਾਂਹ ਕਰ ਦਿੱਤੀ ਸੀ, ਕਿਉਂਕਿ ਉਸ ਘਰ ਵਿੱਚ ਮੈਨੂੰ ਹਰ ਚੀਜ਼ ਮਿਲਦੀ ਸੀ। ਖਾਣ ਲਈ ਖਾਣਾ ਮਿਲਦਾ ਸੀ ਤੇ ਕੱਪੜੇ ਵੀ ਮਿਲਦੇ ਸੀ। ਜਦੋਂ ਮੈਂ ਉਸ ਘਰ ਵਿੱਚ ਗਈ ਸੀ ਤਾਂ ਉਹਨਾਂ ਦਾ ਘਰ ਬੜਾ ਬਿਖਰਿਆ ਬਿਖਰਿਆ ਸੀ, ਪਰ ਮੈਂ ਉਹਨਾਂ ਦੇ ਘਰ ਦਾ ਇੰਨਾ ਕੁ ਜ਼ਿਆਦਾ ਸੁਧਾਰ ਕਰ ਦਿੱਤਾ ਕਿ ਉਹਨਾਂ ਦਾ ਘਰ ਸ਼ੀਸ਼ੇ ਵਾਂਗ ਚਮਕਦਾ ਸੀ। ਇੱਕ ਦਿਨ ਉਹ ਬਜ਼ੁਰਗ ਮੈਨੂੰ ਕਹਿਣ ਲੱਗੀ ਕਿ ਧੀਏ, ਤੂੰ ਬੜੀ ਚੰਗੀ ਆ, ਜੇਕਰ ਤੂੰ ਮੇਰੀ ਗੱਲ ਦਾ ਗੁੱਸਾ ਨਾ ਕਰੇ ਤਾਂ ਮੈਂ ਤੈਨੂੰ ਇੱਕ ਗੱਲ ਕਹਾਂ। ਮੈਂ ਕਿਹਾ, ਹਾਂਜੀ ਮਾਂ ਜੀ, ਦੱਸੋ। ਉਹ ਮੈਨੂੰ ਕਹਿਣ ਲੱਗੀ ਕਿ ਜੇ ਤੂੰ ਮੇਰੇ ਮੁੰਡੇ ਨਾਲ ਵਿਆਹ ਕਰਵਾ ਲਵੇਂ ਤਾਂ ਸਾਡੇ 'ਤੇ ਤੇਰਾ ਬੜਾ ਅਹਿਸਾਨ ਹੋਵੇਗਾ। ਮੈਂ ਤਾਂ ਹੈਰਾਨ ਰਹਿ ਗਈ, ਕਿਉਂਕਿ ਉਹ ਅਮੀਰ ਡਾਕਟਰ ਸੀ ਤੇ ਮੈਂ ਇੱਕ ਵਿਆਹੀ ਔਰਤ। ਮੈਂ ਕਿਹਾ, ਨਹੀਂ ਮਾਂ ਜੀ, ਇਹ ਨਹੀਂ ਹੋ ਸਕਦਾ, ਮੈਂ ਉਹਨਾਂ ਦੇ ਕਾਬਿਲ ਨਹੀਂ ਆ। ਉਹ ਆਪਣੇ ਹੱਥਾਂ ਵਿੱਚ ਮੇਰਾ ਹੱਥ ਲੈ ਕੇ ਕਹਿਣ ਲੱਗੀ, ਮੈਂ ਤਾਂ ਤੈਨੂੰ ਆਪਣੀ ਧੀ ਸਮਝ ਬੈਠੀ ਆ। ਮੈਨੂੰ ਲੱਗਦਾ ਕਿ ਤੇਰੇ ਨਾਲੋਂ ਚੰਗੀ ਕੁੜੀ ਮੇਰੇ ਪੁੱਤ ਨੂੰ ਹੋਰ ਕੋਈ ਨਹੀਂ ਮਿਲਣੀ। ਤੇਰੇ ਨਾਲੋਂ ਵੱਧ ਸਾਡਾ ਹੋਰ ਕੋਈ ਖਿਆਲ ਨਹੀਂ ਰੱਖ ਸਕਦਾ। ਇਹ ਗੱਲ ਉਹਨੇ ਆਪਣੇ ਪੁੱਤ ਨਾਲ ਵੀ ਕੀਤੀ। ਉਹਦੇ ਪੁੱਤ ਡਾਕਟਰ ਨੇ ਕਹਿ ਦਿੱਤਾ ਕਿ ਜੇਕਰ ਉਹ ਮੰਨਦੀ ਆ ਤਾਂ ਮੈਂ ਤਿਆਰ ਆ, ਪਰ ਤੁਸੀਂ ਉਹਦੇ ਨਾਲ ਧੱਕਾ ਨਾ ਕਰਿਓ। ਇਹ ਗੱਲ ਉਹਨੇ ਆਪਣੀ ਮਾਂ ਨੂੰ ਕਹੀ ਸੀ। ਮੈਨੂੰ ਆਪਣੇ ਸਹੁਰਿਆਂ ਤੋਂ ਬੜਾ ਡਰ ਲੱਗਦਾ ਸੀ, ਕਿਉਂਕਿ ਉਹਨਾਂ ਨੂੰ ਅਜੇ ਤੱਕ ਨਹੀਂ ਪਤਾ ਸੀ ਕਿ ਮੈਂ ਕਿੱਥੇ ਆ। ਇੱਕ ਦਿਨ ਮੈਂ ਆਪਣੇ ਡੈਡੀ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਡੈਡੀ ਮੈਨੂੰ ਕਹਿਣ ਲੱਗੇ ਕਿ ਇਸ ਤਰ੍ਹਾਂ ਕਿਵੇਂ ਤੂੰ ਕਿਸੇ ਬੇਗਾਨਿਆਂ ਦੇ ਘਰ ਵਿੱਚ ਜਾ ਕੇ ਰਹਿਣ ਲੱਗ ਗਈ ਆ? ਤੂੰ ਸਾਡੇ ਘਰ ਵਾਪਸ ਆਉਣਾ ਸੀ, ਤੈਨੂੰ ਉੱਥੇ ਜਾਣ ਦੀ ਕੀ ਲੋੜ ਸੀ? ਮੈਂ ਆਪਣੇ ਡੈਡੀ ਨੂੰ ਕਿਹਾ ਕਿ ਇੱਕ ਵਾਰ ਤੁਸੀਂ ਮੈਨੂੰ ਇੱਥੇ ਆ ਕੇ ਮਿਲ ਕੇ ਜਾਓ। ਜਦੋਂ ਡੈਡੀ ਮੈਨੂੰ ਮਿਲਣ ਆਏ ਤਾਂ ਮੈਂ ਉਸ ਡਾਕਟਰ ਦੀ ਮਾਂ ਨਾਲ ਉਹਨਾਂ ਨੂੰ ਮਿਲਾਇਆ ਤੇ ਡਾਕਟਰ ਦੀ ਮਾਂ ਨੇ ਦੱਸਿਆ ਕਿ ਜਦੋਂ ਇਹ ਸਾਡੇ ਕੋਲ ਆਈ ਸੀ ਤਾਂ ਇਹਦੇ ਸਰੀਰ 'ਤੇ ਅਜਿਹਾ ਕੋਈ ਹਿੱਸਾ ਨਹੀਂ ਸੀ ਜਿੱਥੇ ਇਹਦੇ ਲਾਸ਼ਾਂ ਨਾ ਪਈਆਂ ਹੋਣ। ਉਹਨੇ ਡੈਡੀ ਨੂੰ ਕਿਹਾ ਕਿ ਅਸੀਂ ਇਹਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੇ ਹਾਂ। ਡੈਡੀ ਮੈਨੂੰ ਪੁੱਛਣ ਲੱਗੇ ਕਿ ਤੂੰ ਇਹ ਸਭ ਚਾਹੁੰਦੀ ਆ? ਮੈਂ ਡੈਡੀ ਨੂੰ ਕਿਹਾ ਕਿ ਜਿਸ ਦਿਨ ਦੀ ਮੈਂ ਇਸ ਘਰ ਵਿੱਚ ਆਈ ਹਾਂ, ਮੈਂ ਬਹੁਤ ਖੁਸ਼ ਹਾਂ, ਬਾਕੀ ਜੇ ਤੁਹਾਡੀ ਰਜ਼ਾਮੰਦੀ ਹੈ ਤਾਂ ਮੈਂ ਇਸ ਵਿਆਹ ਲਈ ਤਿਆਰ ਹਾਂ। ਫਿਰ ਡੈਡੀ ਨੇ ਪੰਚਾਇਤ ਇਕੱਠੀ ਕਰਕੇ ਮੇਰਾ ਮੇਰੇ ਘਰ ਵਾਲੇ ਨਾਲ ਤਲਾਕ ਕਰਵਾ ਦਿੱਤਾ ਤੇ ਡਾਕਟਰ ਨਾਲ ਮੇਰਾ ਵਿਆਹ ਕਰਵਾ ਦਿੱਤਾ। ਮੈਂ ਉਸ ਡਾਕਟਰ ਨਾਲ ਇੰਨੀ ਕੁ ਜ਼ਿਆਦਾ ਖੁਸ਼ ਹਾਂ, ਮੈਂ ਦੱਸ ਨਹੀਂ ਸਕਦੀ। ਅਸੀਂ ਤਿੰਨੋਂ ਇੱਕ ਪਰਿਵਾਰ 'ਚ ਰਹਿੰਦੇ ਹਾਂ ਤੇ ਬੜੇ ਖੁਸ਼ ਹਾਂ। ਮੈਨੂੰ ਸੱਸ ਦੇ ਰੂਪ ਵਿੱਚ ਮਾਂ ਮਿਲ ਗਈ ਤੇ ਮੈਂ ਇੱਥੇ ਬੜੀ ਖੁਸ਼ ਹਾਂ। ਇਸ ਡਾਕਟਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਇਹਨਾਂ ਨੂੰ ਵੇਖ ਕੇ ਲੱਗਦਾ ਸੀ ਕਿ ਦੁਨੀਆ ਵਿੱਚ ਚੰਗੇ ਲੋਕ ਵੀ ਹੈਗੇ ਆ, ਕਿਉਂਕਿ ਇਹਨਾਂ ਨੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦਿੱਤੀਆਂ ਸੀ। ਹੁਣ ਮੈਂ ਇਸ ਪਰਿਵਾਰ ਵਿੱਚ ਬਹੁਤ ਖੁਸ਼ੀ-ਖੁਸ਼ੀ ਰਹਿ ਰਹੀ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।